punjab ਦੇ ਵਿੱਚ ਸਰਹੰਦ ਦੇ ਨੇੜੇ ਰੇਲਵੇ ਲਾਈਨ ਤੇ ਹੋਏ ਧਮਾਕੇ ਦੀ ਘਟਨਾ ਨੇ ਇੱਕ ਵਾਰ ਫਿਰ ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ। ਦੱਸ ਦਈਏ ਕਿ ਇਸ ਘਟਨਾ ਤੇ ਹੁਣ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਦੁੱਖ ਜਤਾਇਆ, punjab ਸਰਕਾਰ ਤੇ ਵੱਡੇ ਸਵਾਲ ਵੀ ਖੜੇ ਕੀਤੇ। ਸੁਖਬੀਰ ਬਾਦਲ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਹੀ ਚਿੰਤਾਜਨਕ ਨੇ ਅਤੇ punjab ਦੇ ਵਿੱਚ ਦਹਾਕਿਆਂ ਦੀ ਮੁਸ਼ੱਕਤ ਤੋਂ ਬਾਅਦ ਆਈ ਅਮਨ ਸ਼ਾਂਤੀ ਅਤੇ ਸੁਰੱਖਿਆ ਲਈ ਗੰਭੀਰ ਖਤਰਾ। ਇਸ ਦੇ ਨਾਲ ਹੀ ਗੈਂਗਸਟਰਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਖੂਬ ਘੇਰਿਆ।
ਦੇਖੋ, ਜਿਹੜੀ punjab ਵਿੱਚ ਬੜੀ ਦੁੱਖ ਦੀ ਗੱਲ ਹੈ ਕਿ punjab ਸਰਕਾਰ ਹੀ ਹੈ ਨਹੀਂ। ਪ੍ਰੈਸ ਕਾਨਫਰੰਸ ਕਰਨ ਨੂੰ ਡੀਜੀਪੀ ਨੂੰ ਰੱਖ ਲਿਆ, ਕੰਮ ਕਰਨ ਨੂੰ ਕੋਈ ਹੈ ਨਹੀਂ। ਲਾਅ ਐਂਡ ਆਰਡਰ ਸਿਚੁਏਸ਼ਨ ਇੰਨੀ ਮਾੜੀ ਹੈ ਕਿ ਜਿਹੜਾ ਚਾਹੇ ਉਹਨੂੰ ਲੁੱਟ ਲੈਂਦੇ ਆ। ਜਿਹੜਾ ਹੁਣ ਆਰਡੀਐਕਸ ਨਾਲ ਜਿਹੜਾ ਤੁਸੀਂ ਬੰਬ ਬਲਾਸਟ ਹੋਇਆ ਹੈ, ਅ ਕੰਪਲੀਟ ਫੇਲਿਅਰ ਇੰਟੈਲੀਜੈਂਸ ਦਾ, ਕੰਪਲੀਟ ਫੇਲਿਅਰ punjab ਪੁਲਿਸ ਦਾ ਹੈ। ਨਾਲੇ ਹੁਣੀ ਤਾਂ ਕਹਿ ਰਹੇ ਸੀ ਅਖਬਾਰਾਂ 'ਚ, ਟੀਵੀ ਤੇ ਰਿਹਾ, ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਪੁਲਿਸ ਵਾਲਿਆਂ ਨੂੰ ਗੈਂਗਸਟਰ ਮਗਰ ਲਾਇਆ ਆ। ਤੁਹਾਡੇ ਸਾਹਮਣੇ ਕੀ ਹੋ ਗਿਆ ਫਿਰ? ਆਹ ਤਾਂ ਸਾਰੇ ਰਲੇ ਹੈ। ਹੁਣ ਜੱਗੂ ਭਗਵਾਨਪੁਰੀਆ ਹੈ, ਉਹਨੂੰ ਇਲੈਕਸ਼ਨ, ਤਰਨਤਾਰਨ ਇਲੈਕਸ਼ਨ ਵਿੱਚ ਅਸਾਮ ਤੋਂ ਲੈ ਕੇ ਆਏ, ਉਹਨੂੰ ਗੈਸਟ ਆਪਣਾ ਕੋਲੇ ਰੱਖਿਆ amritsar, ਉਹ ਤੋਂ ਟੈਲੀਫੋਨ ਕਰਾਏ ਸਾਰਿਆਂ ਨੂੰ। ਜਿਹੜਾ ਮੁੱਖ ਮੰਤਰੀ, ਸਰਕਾਰ, ਪਾਰਟੀ ਗੈਂਗਸਟਰਾਂ ਨੂੰ ਵਰਤਣ ਲੱਗ ਜੇ ਇਲੈਕਸ਼ਨ ਜਿੱਤਣ ਵਾਸਤੇ, ਆਬਵੀਅਸਲੀ ਉਹ ਉਹਨਾਂ ਨੂੰ ਪੂਰੀ ਸਪੋਰਟ ਦੇਣਗੇ, ਉਹਨਾਂ ਦਾ ਫਿਰ ਉਹ ਜੋ ਮਰਜ਼ੀ ਕਰ ਲੈਣ। ਆਹ ਸਾਰਾ ਮਾਹੌਲ, ਆਹ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਅੱਜ punjab ਸਰਕਾਰ ਚਲਾ ਰਹੇ, ਕ੍ਰਿਮੀਨਲ ਮਾਈਂਡਡ। ਇਸ ਕਰਕੇ ਜਿੰਨੀ ਦੇਰ ਰਹਿਣਗੇ ਉਨੀ ਬਰਬਾਦੀ punjab ਦੀ ਹੋਊਗੀ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ, punjab ਨੂੰ ਬਚਾਉਣ ਵਾਸਤੇ ਇਹਨਾਂ ਕ੍ਰਿਮੀਨਲਸ ਨੂੰ ਸਾਰਿਆਂ ਨੂੰ ਆ ਝਾੜੂ ਵਾਲਿਆਂ ਨੂੰ ਭਜਾਉਣਾ ਪੈਣਾ।
ਸੋ ਦੱਸ ਦਈਏ ਕਿ ਸਰਹੰਦ ਦੇ ਰੇਲਵੇ ਫਾਟਕ ਤੇ ਹੋਏ ਇਸ ਧਮਾਕੇ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ, ਪਰ ਦੂਜੇ ਪਾਸੇ ਵਿਰੋਧੀ ਪਾਰਟੀਆਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਨ ਦਾ ਮੌਕਾ ਮਿਲ ਗਿਆ। Haqeeqat TV Punjabi ਲਈ ਬਿਊਰੋ ਰਿਪੋਰਟ।